ਕਿਸਾਨਾਂ ਨੂੰ ਅਵੇਅਰ ਕੀਤਾ ਜਾ ਰਿਹਾ, ਕੀ ਹੈ ਜੀ ਸਾਰਾ ਸਿਸਟਮ, ਕਿਹੜੀ ਸੰਸਥਾ, ਕਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੋ?
ਜੀ, ਸਾਡੀ ਮਾਨਵ ਵਿਕਾਸ ਸੰਸਥਾ ਹੈ ਜਿਹੜੀ ਕਿ ਕਿਸਾਨਾਂ ਨੂੰ ਹਵਾ, ਪਾਣੀ, ਮਿੱਟੀ ਤੇ ਪਰਾਲੀ ਦੇ ਉੱਪਰ ਜਾਗਰੂਕ ਕਰਨ ਦਾ ਕੰਮ ਕਰਦੀ ਹੈ। ਕੀ ਹੈ ਕਿ ਜਿਨ੍ਹਾਂ ਨੇ ਪਰਾਲੀ ਵਿੱਚ ਕੀਤੀ ਹੋਈ ਹੈ, ਚਾਹੇ ਉਹ ਸੁਪਰ ਸੀਡਰ ਨਾਲ ਹੈ, ਹੈਪੀ ਸੀਡਰ ਨਾਲ ਹੈ, ਸਰਫੇਸ ਸੀਡਰ ਨਾਲ ਹੈ। ਤੇ ਇਸ ਤੋਂ ਇਲਾਵਾ ਅਸੀਂ ਕਿਸਾਨਾਂ ਨੂੰ ਜਿਹੜਾ ਸਿਹਤ ਦੇ ਉੱਪਰ ਵੀ ਜਾਗਰੂਕ ਕਰਦੇ ਹਾਂ ਕਿ ਆਪਦੇ ਖਾਣ ਜੋਗਰੀਆਂ ਸਬਜ਼ੀਆਂ ਨੇ ਜਿਵੇਂ ਉਹ ਜ਼ਰੂਰ ਤੁਸੀਂ ਲਗਾਓ, ਤੇ ਉਹਦੇ ਵਾਸਤੇ ਕੀੜਿਆਂ ਵਾਸਤੇ ਆਪਾਂ ਘਰੇ ਹੀ ਕਿਵੇਂ ਘੋਲ ਬਣਾ ਕੇ ਅਲੱਗ-ਅਲੱਗ ਜਿਵੇਂ ਕੌੜੇ ਪੱਤਿਆਂ ਦਾ ਘੋਲ ਬਣਾ ਕੇ ਆਪਾਂ ਉਹਨਾਂ ਦੀ ਰੋਕਥਾਮ ਕਰ ਸਕਦੇ ਹਾਂ ਕੀੜਿਆਂ ਦੀ।
ਕਿਸਾਨਾਂ ਨੂੰ ਕਿਹਾ ਜਾਂਦਾ ਹੈ ਕਿ ਕਿਸਾਨ ਤਾਂ ਬਹੁਤ ਤਕਨੀਕ ਗੈਲ ਖੇਤੀ ਕਰਦੇ ਨੇ, ਕਿਸਾਨਾਂ ਨੂੰ ਸਭ ਕੁਝ ਕੁਛ ਪਤਾ ਹੈ ਇਹਦੇ ਬਾਰੇ, ਖੇਤੀ ਕਿੱਦਾਂ ਕਰਨੀ ਆ, ਕੀ ਚੀਜ਼ ਦਾ ਇਸਤੇਮਾਲ ਕਰਨਾ ਹੈ। ਕੀ ਲੱਗ ਰਿਹਾ ਤੁਹਾਨੂੰ, ਕੀ ਲੱਗ ਰਿਹਾ ਹੈ ਅਵੇਅਰ ਕਰਨ ਦੀ ਕਿਉਂ ਲੋੜ ਪਈ ਆ? ਕਿਤੇ ਨਾ ਕਿਤੇ ਸਾਡੀ ਜਿਹੜੀ ਬਾਬੇ ਨਾਨਕ ਦਾ ਕਿੱਤਾ ਹੈ ਉਹਦੇ ਤੇ ਜਿਹੜਾ ਸਹੀ ਨਹੀਂ ਚੱਲ ਰਹੇ, ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉੱਦਾਂ ਨਹੀਂ ਹੋ ਰਹੀਆਂ।
ਮਤਲਬ ਜਿਹੜੇ ਕਿਸਾਨ ਨੇ ਉਹ ਝਾੜ ਵਧਾਉਣ ਦੇ ਚੱਕਰ 'ਚ ਇਹ ਸੋਚ ਰਹੇ ਨੇ ਕਿ ਅਸੀਂ ਜਿੰਨੀ ਜ਼ਿਆਦਾ ਸਪਰੇਆਂ ਕਰੂੰਗੇ ਓਨਾ ਜ਼ਿਆਦਾ ਹੀ ਸਾਨੂੰ ਝਾੜ ਮਿਲੂਗਾ। ਕਿ ਕਈ ਦੁਕਾਨਦਾਰ ਵੀ ਐਵੇਂ ਕਰਦੇ ਆ ਕਿ ਇੱਕ ਦਵਾਈ ਦੇ ਨਾਲ ਤੁਹਾਨੂੰ ਤਿੰਨ ਦਵਾਈਆਂ ਫੜਾ ਦਿੰਦੇ ਆ, ਲੇਕਿਨ ਕਿਸਾਨ ਜਿਵੇਂ ਖੁਦ ਜਾਗਰੂਕ ਹੋਊਗਾ ਕਿ ਮੇਰੇ ਖੇਤ ਦੇ ਵਿੱਚ ਕੀ ਬਿਮਾਰੀ ਆ ਰਹੀ ਹੈ ਜਾਂ ਕਿਹੜਾ ਕੀੜਾ ਆ ਰਿਹਾ ਹੈ, ਉਹਦੇ ਨਾਲ ਉਹਨਾਂ ਦਾ ਖਰਚਾ ਵੀ ਘਟੂਗਾ। ਦੂਸਰਾ ਉਹਨਾਂ ਨੂੰ ਪਤਾ ਹੋਊਗਾ ਕਿ ਮੈਨੂੰ ਇਸ ਕੀੜੇ ਦੇ ਲਈ ਕਿਹੜੀ ਦਵਾਈ ਚਾਹੀਦੀ ਹੈ।
ਲੱਗ ਰਿਹਾ ਕਿਸਾਨ ਅਵੇਅਰ ਹੋ ਰਹੇ ਨੇ, ਕਿਉਂਕਿ ਹੁਣ ਜੇ ਦੇਖਿਆ ਜਾਵੇ ਆਲੂਆਂ ਦੀ ਪਟਾਈ ਚੱਲ ਰਹੀ ਆ ਜਾਂ ਗੰਨਾ ਵੱਢਿਆ ਗਿਆ, ਕਿਸਾਨ ਮੱਕੀ ਦੀ ਬਿਜਾਈ ਕਰ ਰਹੇ ਨੇ, ਮੱਕੀ ਬਲੈਕ 'ਚ ਮਿਲ ਰਹੀ ਆ ਮੈਮ, ਉਹਦੇ ਵੱਲ ਤਾਂ ਇਹ ਆਵਾਜ਼ ਨਹੀਂ ਚੱਕ ਰਹੇ।
ਕਿਉਂਕਿ ਕਿਸਾਨ ਜਦੋਂ ਆ, ਸਾਡੀ ਇਹ ਸੋਚਣੀ ਹੈ ਕਿ ਕਿਸਾਨ ਕਿਸਾਨ ਦੀ ਗੱਲ ਜ਼ਿਆਦਾ ਸੁਣਦੇ ਨੇ, ਜਦੋਂ ਆਪ ਦੀ ਅੱਖੀਂ ਦੇਖਣਗੇ ਕਿ ਮਤਲਬ ਇਹ ਕਿਸਾਨ ਕਰ ਰਿਹਾ ਤੇ ਮੈਂ ਵੀ ਇੱਕ ਕਿੱਲੇ ਤੋਂ ਕਰਕੇ ਦੇਖਦਾ, ਤਾਂ ਮੈਨੂੰ ਲੱਗਦਾ ਜਾਗਰੂਕਤਾ ਜਿਹੜੀ ਉਹ ਜ਼ਰੂਰ ਹੋਊਗੀ।
ਇਹ ਤਾਂ ਜੀ ਜਿਹੜਾ ਇਹਨਾਂ ਸਾਨੂੰ ਦੱਸਿਆ ਵੀ ਸਪਰੇਹਾਂ ਕਰਨੀਆਂ ਨੇ ਜਿਹੜੀਆਂ, ਵੀ ਤੁਸੀਂ ਨਿੰਮ ਦਾ, ਅੱਕ ਦੇ ਪੱਤੇ ਜਾਂ ਕੌੜੀ ਚੀਜ਼ਾਂ ਨੇ ਜਿਹੜੀਆਂ, ਉਹਦਾ ਪਾਣੀ ਲੈ ਕੇ ਸਪਰੇਅ ਕਰ ਦਿਓ, ਉਹ ਵੀ ਫਾਇਦੇਮੰਦ ਹੋ ਜਾਂਦਾ। ਤੇ ਇਹ ਜਿਹੀਆਂ ਗੱਲਾਂ ਇਹਨਾਂ ਦੀ ਕੁੜੀ ਨੇ ਸਮਝਾਈਆਂ ਨੇ। ਹੋਰ ਫਸਲਾਂ ਦੇ ਉੱਪਰ ਸਰਿਆ ਸਪਰੇਹਾਂ ਹੋਣ ਲੱਗ ਗਈਆਂ, ਇਸ ਕਰਕੇ ਪਹਿਲਾਂ ਤਾਂ ਸਪਰੇਅ ਨਹੀਂ ਹੁੰਦੀ, ਨਰਮੇ ਨੂੰ ਸਪਰੇਅ ਕੋਈ ਨਹੀਂ ਤੀ, ਮੱਕੀ ਦੀ ਕੋਈ ਸਪਰੇਅ ਨਹੀਂ ਤੀ, ਮਿਰਚਾਂ ਤੇ ਕੋਈ ਸਪਰੇਅ ਨਹੀਂ ਤੀ, ਕਿਸੇ ਚੀਜ਼ ਤੇ ਕੋਈ ਸਪਰੇਅ ਨਹੀਂ ਤੀ।
ਇਹ ਬਿਮਾਰੀਆਂ ਸਪਰੇਹਾਂ ਦਾ ਕਾਰਨ ਮੰਨਦੇ ਹੋ?
ਹਾਂ, ਬਿਮਾਰੀਆਂ ਦਾ ਕਾਰਨ ਹੈ, ਹੋਰ ਕੀ ਹੈ। ਜਦ ਸਾਡੇ ਖਾਣ ਜੋਗਰੀ ਦਾ ਸਬਜ਼ੀ ਨਹੀਂ ਹੁੰਦੀ ਹੈਗੀ ਜੇ ਸਪਰੇਅ ਨਹੀਂ ਕਰਦੇ।
ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਸਮਾਜ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਕਮੀਆਂ ਨੇ, ਚਾਹੇ ਉਹ ਕਿਸਾਨੀ ਪੱਖੋਂ ਲਾ ਲਈਏ, ਚਾਹੇ ਹਰ ਇੱਕ ਵਰਗ 'ਚ ਕਮੀਆਂ ਨੇ, ਉਹ ਕਮੀਆਂ ਨੂੰ ਪੂਰਾ ਕਰਨ ਦੇ ਲਈ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰਦੀਆਂ ਨੇ। ਅੱਜ ਕਿਸਾਨਾਂ ਨੂੰ ਅਵੇਅਰ ਕਰਨ ਦੇ ਲਈ ਇੱਕ ਸੰਸਥਾ ਇੱਥੇ ਪਹੁੰਚੀ ਆ, ਮਾਨਵ ਵਿਕਾਸ ਸੰਸਥਾ ਦੇ ਜਿਹੜੇ ਅਧਿਕਾਰੀ ਨੇ ਉਹ ਇੱਥੇ ਪਹੁੰਚੇ ਨੇ, ਗੱਲ ਕਰਦੇ ਹਾਂ। ਹਾਂਜੀ ਮੈਮ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਸਪਨਾ ਚੌਧਰੀ।
ਚੌਧਰੀ ਸਾਹਿਬ, ਅੱਜ ਜਿਹੜਾ ਇਹ ਕਿਸਾਨਾਂ ਨੂੰ ਅਵੇਅਰ ਕੀਤਾ ਜਾ ਰਿਹਾ, ਕੀ ਹੈ ਜੀ ਸਾਰਾ ਸਿਸਟਮ, ਕਿਹੜੀ ਸੰਸਥਾ, ਕਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੋ?
ਜੀ, ਸਾਡੀ ਮਾਨਵ ਵਿਕਾਸ ਸੰਸਥਾ ਹੈ ਜਿਹੜੀ ਕਿ ਕਿਸਾਨਾਂ ਨੂੰ ਹਵਾ, ਪਾਣੀ, ਮਿੱਟੀ ਤੇ ਪਰਾਲੀ ਦੇ ਉੱਪਰ ਜਾਗਰੂਕ ਕਰਨ ਦਾ ਕੰਮ ਕਰਦੀ ਹੈ ਜਿਹਦੇ ਵਿੱਚ ਅਸੀਂ ਕਿਸਾਨਾਂ ਨੂੰ ਜਾਗਰੂਕ ਕਰਦੇ ਹਾਂ ਕਿ ਤੇ ਇਹਦੇ ਉੱਪਰ ਅਸੀਂ ਇਹ ਗੱਲਬਾਤ ਕਰਦੇ ਹਾਂ ਕਿ ਹਰ ਚਾਰ ਪਿੰਡਾਂ ਦੇ ਪਿੱਛੇ ਅਸੀਂ ਡੈਮੋ ਰੱਖਦੇ ਹਾਂ, ਜਿਹੜੇ ਕਿ ਅਸੀਂ ਝੋਨੇ ਦੇ ਟਾਈਮ ਵੀ ਰੱਖਦੇ ਹਾਂ, ਸਿੱਧੀ ਬਿਜਾਈ 'ਤੇ ਜਾਂ ਘੱਟ ਸਮਾਂ ਲੈਣ ਵਾਲੀਆਂ ਫਸ ਫਸਲਾਂ ਦੇ ਵੈਰਾਈਟੀਆਂ ਦੇ ਉੱਪਰ।
ਜੀ, ਜੀ।
ਤੇ ਇਹਦੇ ਵਿੱਚ ਅਸੀਂ ਜਿਹੜਾ ਹੁਣ ਅਸੀਂ ਡੈਮੋ ਰੱਖੇ ਆ ਹਰ ਚਾਰਾਂ ਪਿੰਡਾਂ ਦੇ ਪਿੱਛੇ, ਤੇ ਉਹਦੇ ਵਿੱਚ ਅਸੀਂ ਰੱਖੀ ਹੈ ਕਿ ਜਿਨ੍ਹਾਂ ਨੇ ਪਰਾਲੀ ਵਿੱਚ ਕੀਤੀ ਹੋਈ ਹੈ, ਚਾਹੇ ਉਹ ਸੁਪਰ ਸੀਡਰ ਨਾਲ ਹੈ, ਹੈਪੀ ਸੀਡਰ ਨਾਲ ਹੈ, ਸਰਫੇਸ ਸੀਡਰ ਨਾਲ ਹੈ। ਤੇ ਇਸ ਤੋਂ ਇਲਾਵਾ ਅਸੀਂ ਕਿਸਾਨਾਂ ਨੂੰ ਜਿਹੜਾ ਸਿਹਤ ਦੇ ਉੱਪਰ ਵੀ ਜਾਗਰੂਕ ਕਰਦੇ ਹਾਂ ਕਿ ਆਪਦੇ ਖਾਣ ਜੋਗਰੀਆਂ ਸਬਜ਼ੀਆਂ ਨੇ ਜਿਵੇਂ ਉਹ ਜ਼ਰੂਰ ਤੁਸੀਂ ਲਗਾਓ, ਤੇ ਉਹਦੇ ਵਾਸਤੇ ਕੀੜਿਆਂ ਵਾਸਤੇ ਆਪਾਂ ਘਰੇ ਹੀ ਕਿਵੇਂ ਘੋਲ ਬਣਾ ਕੇ ਅਲੱਗ-ਅਲੱਗ ਜਿਵੇਂ ਕੌੜੇ ਪੱਤਿਆਂ ਦਾ ਘੋਲ ਬਣਾ ਕੇ ਆਪਾਂ ਉਹਨਾਂ ਦੀ ਰੋਕਥਾਮ ਕਰ ਸਕਦੇ ਹਾਂ ਕੀੜਿਆਂ ਦੀ। ਦੂਸਰਾ, ਜਿਵੇਂ ਆਪਾਂ ਹੁਣ ਜਿਵੇਂ ਕਣਕ ਦਾ ਸੀਜ਼ਨ ਚੱਲ ਰਿਹਾ ਤੇ ਉਹਦੇ ਉੱਪਰ ਹੁਣ ਕਿਹੜੀਆਂ ਬਿਮਾਰੀਆਂ ਚੱਲ ਰਹੀਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਬਿਮਾਰੀਆਂ ਆਉਣਗੀਆਂ ਉਹਦੇ ਉੱਪਰ, ਤੇ ਉਹਦੇ ਉੱਤੇ ਅਸੀਂ ਜਿਹੜੀਆਂ ਦਵਾਈਆਂ ਸਿਫਾਰਿਸ਼ ਕਰਦੇ ਹਾਂ ਉਹੀ ਦਵਾਈਆਂ ਸਿਫਾਰਿਸ਼ ਕਰਦੇ ਹਾਂ ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਹੁੰਦੀਆਂ ਨੇ। ਤੇ ਕਿਸਾਨਾਂ ਨੂੰ ਇਹ ਅਵੇਅਰ ਕਰਦੇ ਹਾਂ ਕਿ ਅਗਰ ਉਹ ਸਮੇਂ-ਸਮੇਂ ਸਿਰ 'ਤੇ ਆਪਦੇ ਖੇਤਾਂ ਦੀ ਨਿਗਰਾਨੀ ਕਰਦੇ ਆ ਔਰ ਅਗਰ ਨਿਗਰਾਨੀ ਕਰਕੇ ਉਹ ਸ਼ੁਰੂਆਤ ਦੇ ਸਮੇਂ 'ਤੇ ਹੀ ਆਪਣੇ ਜਿਹੜੀ ਬਿਮਾਰੀ ਨੂੰ ਜਾਂ ਕੀੜੇ ਨੂੰ ਰੋਕ ਲੈਂਦੇ ਆ, ਤਾਂ ਅੱਗੇ ਜਾ ਕੇ ਉਹਨਾਂ ਦਾ ਖਰਚਾ ਵੀ ਘੱਟਦਾ। ਦੂਸਰਾ, ਉਹਨਾਂ ਨੂੰ ਘੱਟ ਰੇਹਾਂ ਸਪਰੇਹਾਂ ਜਿਹੜੀਆਂ ਉਹ ਇਸਤੇਮਾਲ ਕਰਨੀਆਂ ਪੈਂਦੀਆਂ ਨੇ।
ਮੈਮ, ਕਿਸਾਨਾਂ ਨੂੰ ਕਿਹਾ ਜਾਂਦਾ ਹੈ ਕਿ ਕਿਸਾਨ ਤਾਂ ਬਹੁਤ ਤਕਨੀਕ ਗੈਲ ਖੇਤੀ ਕਰਦੇ ਨੇ, ਕਿਸਾਨਾਂ ਨੂੰ ਸਭ ਕੁਝ ਪਤਾ ਹੈ ਇਹਦੇ ਬਾਰੇ, ਖੇਤੀ ਕਿੱਦਾਂ ਕਰਨੀ ਆ, ਕੀ ਚੀਜ਼ ਦਾ ਇਸਤੇਮਾਲ ਕਰਨਾ ਹੈ। ਕੀ ਲੱਗ ਰਿਹਾ ਤੁਹਾਨੂੰ, ਕੀ ਲੱਗ ਰਿਹਾ ਹੈ ਅਵੇਅਰ ਕਰਨ ਦੀ ਕਿਉਂ ਲੋੜ ਪਈ ਆ? ਕਿਤੇ ਨਾ ਕਿਤੇ ਸਾਡੀ ਜਿਹੜੀ ਬਾਬੇ ਨਾਨਕ ਦਾ ਕਿੱਤਾ ਹੈ ਉਹਦੇ ਤੇ ਜਿਹੜਾ ਸਹੀ ਨਹੀਂ ਚੱਲ ਰਹੇ, ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉੱਦਾਂ ਨਹੀਂ ਹੋ ਰਹੀਆਂ, ਕੈਮੀਕਲ ਦਾ ਇਸਤੇਮਾਲ ਹੋਣ ਲੱਗ ਗਿਆ, ਕੀ ਲੱਗ ਰਿਹਾ ਤੁਹਾਨੂੰ?
ਹਾਂਜੀ, ਕੈਮੀਕਲ ਦਾ ਇਸਤੇਮਾਲ ਜਿਹੜਾ ਉਹ ਜ਼ਿਆਦਾ ਹੋਣ ਲੱਗ ਗਿਆ। ਜਿਵੇਂ ਹਰੀ ਕ੍ਰਾਂਤੀ ਆਈ ਸੀਗੀ, ਉਹਦਾ ਝਾੜ ਕਿਤੇ ਨਾ ਕਿਤੇ ਵੱਧ, ਮਤਲਬ ਜਿਹੜੇ ਕਿਸਾਨ ਨੇ ਉਹ ਝਾੜ ਵਧਾਉਣ ਦੇ ਚੱਕਰ 'ਚ ਇਹ ਸੋਚ ਰਹੇ ਨੇ ਕਿ ਅਸੀਂ ਜਿੰਨੀ ਜ਼ਿਆਦਾ ਸਪਰੇਆਂ ਕਰੂੰਗੇ ਓਨਾ ਜ਼ਿਆਦਾ ਹੀ ਸਾਨੂੰ ਝਾੜ ਮਿਲੂਗਾ। ਔਰ ਕੁਛ ਕਿਸਾਨਾਂ ਨੂੰ ਜਿਹੜਾ ਆ, ਜਿਵੇਂ ਜਿਵੇਂ ਮੈਂ ਅਵੇਅਰਨੈਸ ਦੀ ਗੱਲ ਕੀਤੀ ਕਿ ਕਿਸਾਨ ਜਿਹੜੇ ਨੇ ਉਹ ਅਗਰ ਪਹਿਲੇ ਹੀ ਅਵੇਅਰ ਹੋਣਗੇ ਕਿ ਮੇਰੇ ਖੇਤ 'ਚ ਇਹ ਬਿਮਾਰੀ ਆ ਰਹੀ ਹੈ ਜਾਂ ਇਹ ਕੀੜਾ ਆ ਰਿਹਾ, ਮੈਨੂੰ ਇਹਦੇ ਵਾਸਤੇ ਪਰਟੀਕੂਲਰ ਦਵਾਈ ਹੀ ਲੈ ਕੇ ਆਉਣੀ ਆ, ਤਾਂ ਉਹ ਕਿਤੇ ਨਾ ਕਿਤੇ ਦਵਾਈਆਂ ਦੀ ਵੀ ਲੁੱਟ ਮਾਰ ਤੋਂ ਬਚਣਗੇ। ਪ੍ਰੋਪਰ ਆਪਣੇ ਉਹਦੇ 'ਤੇ ਜਾਣਗੇ, ਦੁਕਾਨ 'ਤੇ ਜਾਣਗੇ, ਉਹਦੇ ਕੋਲ ਪਰਟੀਕੂਲਰ ਦਵਾਈ ਦੀ ਡਿਮਾਂਡ ਕਰਨਗੇ, ਕਿਉਂਕਿ ਕਈ ਦੁਕਾਨਦਾਰ ਵੀ ਐਵੇਂ ਕਰਦੇ ਆ ਕਿ ਇੱਕ ਦਵਾਈ ਦੇ ਨਾਲ ਤੁਹਾਨੂੰ ਤਿੰਨ ਦਵਾਈਆਂ ਫੜਾ ਦਿੰਦੇ ਆ। ਲੇਕਿਨ ਕਿਸਾਨ ਜਿਵੇਂ ਖੁਦ ਜਾਗਰੂਕ ਹੋਊਗਾ ਕਿ ਮੇਰੇ ਖੇਤ ਦੇ ਵਿੱਚ ਕੀ ਬਿਮਾਰੀ ਆ ਰਹੀ ਹੈ ਜਾਂ ਕਿਹੜਾ ਕੀੜਾ ਆ ਰਿਹਾ ਹੈ, ਉਹਦੇ ਨਾਲ ਉਹਨਾਂ ਦਾ ਖਰਚਾ ਵੀ ਘਟੂਗਾ। ਦੂਸਰਾ ਉਹਨਾਂ ਨੂੰ ਪਤਾ ਹੋਊਗਾ ਕਿ ਮੈਨੂੰ ਇਸ ਕੀੜੇ ਦੇ ਲਈ ਕਿਹੜੀ ਦਵਾਈ ਚਾਹੀਦੀ ਹੈ।
ਲੱਗ ਰਿਹਾ ਕਿਸਾਨ ਅਵੇਅਰ ਹੋ ਰਹੇ ਨੇ? ਕਿਉਂਕਿ ਹੁਣ ਜੇ ਦੇਖਿਆ ਜਾਵੇ ਆਲੂਆਂ ਦੀ ਪਟਾਈ ਚੱਲ ਰਹੀ ਆ ਜਾਂ ਗੰਨਾ ਵੱਢਿਆ ਗਿਆ, ਕਿਸਾਨ ਮੱਕੀ ਦੀ ਬਿਜਾਈ ਕਰ ਰਹੇ ਨੇ, ਮੱਕੀ ਬਲੈਕ 'ਚ ਮਿਲ ਰਹੀ ਆ ਮੈਮ, ਉਹਦੇ ਵੱਲ ਤਾਂ ਇਹ ਆਵਾਜ਼ ਨਹੀਂ ਚੱਕ ਰਹੇ। ਇਦਾਂ ਦੀਆਂ ਗੱਲਾਂ 'ਚ ਅਵੇਅਰ ਹੋਣਗੇ? ਕੀ ਲੱਗ ਰਿਹਾ, ਤੁਸੀਂ ਪਿੰਡਾਂ 'ਚ ਜਾਂਦੇ ਹੋ, ਕਿਉਂ ਇਹ ਆਪਣੀ ਲੁੱਟ ਕਰਾ ਰਹੇ ਨੇ, ਬਲੈਕ 'ਚ ਲੈ ਲੈ ਕੇ ਮੱਕੀ ਬੀਜ ਰਹੇ ਨੇ?
ਮੇਰੇ ਅਕੋਰਡਿੰਗ ਤਾਂ ਐਵੇਂ ਹੈ ਕਿ ਜਿਵੇਂ ਅਸੀਂ ਫਿਲਹਾਲ ਤੇ ਝੋਨੇ ਤੇ ਕਣਕ ਤੇ ਹੀ ਗੱਲ ਕਰਦੇ ਹਾਂ, ਤੇ ਅੱਗੇ ਜਿਵੇਂ ਤੁਸੀਂ ਮੱਕੀ ਦੀ ਵੀ ਗੱਲ ਕੀਤੀ ਹੈ ਕਿ ਇਹਦੇ ਤੇ ਸਰਕਾਰ ਜਿਹੜੀ ਹੈ, ਅਸੀਂ ਸਰਕਾਰ ਤੋਂ ਉਮੀਦ ਕਰਨ ਨਾਲੋਂ ਵੀ ਆਪਾਂ ਵੀ ਪਹਿਲ ਕਰ ਸਕਦੇ ਹਾਂ ਕਿ ਆਪਾਂ ਕਿਵੇਂ ਆਪਦੇ ਖਰਚੇ ਘਟਾਈਏ।
ਹੂੰ ਹੂੰ ਹੂੰ
ਕਿ ਸਰਕਾਰ ਵੱਲੋਂ ਸਾਨੂੰ, ਅਸੀਂ ਵੀ ਜਾਣਦੇ ਹਾਂ ਕਿ ਸਾਨੂੰ ਨਹੀਂ ਉਨੀ ਮਤਲਬ ਸਪੋਰਟ ਮਿਲ ਰਿਹਾ, ਲੇਕਿਨ ਅਸੀਂ ਅੱਗੇ ਵੱਧ ਕੇ ਅਗਰ ਜਿਵੇਂ ਅਸੀਂ ਤੁਸੀਂ ਜਾਗਰੂਕਤਾ ਦੀ ਗੱਲ ਕੀਤੀ ਵੀ ਤੁਸੀਂ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹੋ, ਅਸੀਂ ਅਗਰ ਤੀਹ ਜਿਵੇਂ ਤੀਹ ਕਿਸਾਨ ਆਉਂਦੇ ਨੇ, ਚਾਲੀ ਆਉਂਦੇ ਨੇ, ਉਹਦੇ ਚੋਂ ਦਸ ਕਿਸਾਨ ਵੀ ਜਾਗਰੂਕ ਹੋ ਰਹੇ ਨੇ, ਤਾਂ ਜਿਵੇਂ ਅਸੀਂ ਡੈਮੋ ਦੀ ਵੀ ਗੱਲ ਕੀਤੀ ਕਿ ਅਸੀਂ ਪਰਾਲੀ ਵਿੱਚ ਰੱਖ ਕੇ ਕਿਸਾਨਾਂ ਦੇ ਡੈਮੋ ਲਗਵਾਏ ਹੋਏ ਨੇ, ਤੇ ਉਹਦੇ ਨਾਲ ਵੀ ਕਿਤੇ ਨਾ ਕਿਤੇ ਅਸੀਂ ਉਹਦੇ ਵਿੱਚ ਦਸ ਫਾਰਮਰਸ ਨੂੰ ਵੀ ਐਡ ਕਰਕੇ ਖੇਤ ਦੇ ਵਿੱਚ ਲਿਜਾ ਕੇ ਵੀ ਅਸੀਂ ਉਹਦੇ 'ਤੇ ਜਿਹੜੀ ਮੀਟਿੰਗ ਹੈ ਕਰਦੇ ਆ, ਕਿਉਂਕਿ ਕਿਸਾਨ ਜਦੋਂ ਆ, ਸਾਡੀ ਇਹ ਸੋਚਣੀ ਹੈ ਕਿ ਕਿਸਾਨ ਕਿਸਾਨ ਦੀ ਗੱਲ ਜ਼ਿਆਦਾ ਸੁਣਦੇ ਨੇ।
ਹੂੰ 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 ਜੀ ਹੂੰ ਹੂੰ ਹੂੰ
ਜਦੋਂ ਆਪਦੀ ਅੱਖੀਂ ਦੇਖਣਗੇ ਕਿ ਮਤਲਬ ਇਹ ਕਿਸਾਨ ਕਰ ਰਿਹਾ ਤੇ ਮੈਂ ਵੀ ਇੱਕ ਕਿੱਲੇ ਤੋਂ ਕਰਕੇ ਦੇਖਦਾ, ਤਾਂ ਮੈਨੂੰ ਲੱਗਦਾ ਜਾਗਰੂਕਤਾ ਜਿਹੜੀ ਉਹ ਜ਼ਰੂਰ ਹੋਊਗੀ।
ਜੀ ਮੈਮ, ਜੇ ਦੇਖਿਆ ਜਾਵੇ ਮੱਕੀ ਦੀ ਗੱਲ ਕੀਤੀ ਆ, ਮੱਕੀ ਤੇ ਝੋਨਾ ਕਿਹਾ ਜਾ ਰਿਹਾ ਪਾਣੀ ਬਹੁਤ ਖਾ ਰਹੇ ਨੇ। ਝੋਨੇ ਤੇ ਤਾਂ ਸਮਝਾਇਆ ਜਾ ਰਿਹਾ ਕਿਸਾਨਾਂ ਨੂੰ, ਪਰ ਮੱਕੀ ਬਾਰੇ ਨਹੀਂ ਦੱਸਿਆ ਜਾ ਰਿਹਾ। ਮੱਕੀ ਵੀ ਝੋਨੇ ਨਾਲੋਂ ਦੁੱਗਣਾ ਪਾਣੀ ਇਸਤੇਮਾਲ ਕਰਦੀ ਹੈ ਜੀ, ਉਹਦੇ ਬਾਰੇ ਵੀ ਕੁਝ ਨਾ ਕੁਝ ਦੱਸਣਾ ਚਾਹੀਦਾ।
ਬਿਲਕੁਲ ਦੱਸਣਾ ਤੇ ਚਾਹੀਦਾ ਹੈ।
ਜੀ ਜੀ। ਸੋ ਹੋਰ ਵੀ ਕਿਸਾਨ ਨੇ। ਹਾਂਜੀ, ਕੀ ਨਾਮ ਹੈ ਜੀ? ਕੀ ਨਾਮ ਆ ਚਾਚਾ ਜੀ? ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਮੱਕੀ ਤੇ ਝੋਨੇ ਨੂੰ? ਦੇਖਿਆ ਜਾਵੇ ਪਾਣੀ ਕਿਹਾ ਜਾ ਰਿਹਾ ਬਹੁਤ ਬਰਬਾਦ ਕਰਦੀ ਆ ਮੱਕੀ, ਤੇ ਇਸ 'ਚ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੱਕੀ ਨੂੰ ਤਾਂ ਭਾਈ ਖਰਚਾ ਬਹੁਤ ਆਉਂਦਾ ਹੈ ਤੇ ਪਾਣੀ ਬਹੁਤ ਜ਼ਿਆਦਾ ਲੱਗਦਾ, ਝੋਨੇ ਨੂੰ ਵੱਧ ਲੱਗਦਾ ਹੈ।
ਹੂੰ ਹੂੰ
ਬਈ ਸਾਨੂੰ ਪਾਣੀ ਦੀ ਬੜੀ ਲੋੜ ਹੈ, ਲੋੜ ਪਾਣੀ ਜਾ ਰਿਹਾ ਥੱਲੇ।
ਹੂੰ ਹੂੰ
ਇਹਦਾ ਕੋਈ ਉਪਰਾਲਾ ਹੋ ਜਾਵੇ, ਜਿਵੇਂ ਸੂਏ ਦੀਆਂ ਖਾਲਾਂ ਪੱਕੀਆਂ ਹੋ ਜਾਣ, ਫਿਰ ਸਾਡੇ ਕੋਲ ਸੂਏ ਦਾ ਪਾਣੀ ਵੀ ਆਉਣ ਲੱਗ ਜੂ, ਮੋਟਰਾਂ ਦਾ ਪਾਣੀ ਵੀ ਘੱਟ ਜੂ।
ਹੂੰ ਅੱਜ ਇਹ ਟੀਮ ਆਈ ਆ, ਇੱਕ ਸੰਸਥਾ ਆਈ ਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹਨਾਂ ਨੇ ਤੁਹਾਨੂੰ ਦੱਸੇ ਕਿ ਕਿਸ ਤਰ੍ਹਾਂ ਤੁਸੀਂ ਕਣਕ ਝੋਨਾ ਦੀ ਪਰਾਲੀ ਕਿਸ ਤਰ੍ਹਾਂ ਸਾਂਭਣੀ ਆ, ਕਿਸ ਤਰ੍ਹਾਂ ਦੇ ਉਪਰਾਲੇ ਕਰਨੇ ਨੇ ਅੱਗੇ ਜਿਹੜਾ ਕਿਸਾਨੀ ਨੂੰ ਲਾਹੇਵੰਦ ਬਣਾਇਆ ਜਾ ਸਕੇ। ਕੀ ਲੱਗ ਰਿਹਾ ਅੱਜ ਟੀਮ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਜੀ ਜਿਹੜਾ ਇਹਨਾਂ ਸਾਨੂੰ ਦੱਸਿਆ ਵੀ ਸਪਰੇਹਾਂ ਕਰਨੀਆਂ ਨੇ ਜਿਹੜੀਆਂ, ਵੀ ਤੁਸੀਂ ਨਿੰਮ ਦਾ, ਅੱਕ ਦੇ ਪੱਤੇ ਜਾਂ ਕੌੜੇ ਚੀਜ਼ਾਂ ਨੇ ਜਿਹੜੀਆਂ, ਉਹਦਾ ਪਾਣੀ ਲੈ ਕੇ ਸਪਰੇਅ ਕਰ ਦਿਓ, ਉਹ ਵੀ ਫਾਇਦੇਮੰਦ ਹੋ ਜਾਂਦਾ।
ਹੂੰ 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 ਹੂੰ
ਤੇ ਇਹ ਜਿਹੀਆਂ ਗੱਲਾਂ ਇਹਨਾਂ ਦੀ ਕੁੜੀ ਨੇ ਸਮਝਾਈਆਂ ਨੇ।
ਕਿਵੇਂ ਇਹ ਗੱਲਾਂ ਤੁਹਾਨੂੰ ਸਹੀ ਲੱਗ ਰਹੀਆਂ ਨੇ? ਕਿਉਂਕਿ ਜਿਹੜੀਆਂ ਕੈਮੀਕਲ ਦਵਾਈਆਂ ਵਰਤਦੇ ਹਾਂ, ਕੀਟਨਾਸ਼ਕ ਵਰਤਦੇ ਹਾਂ, ਉਹਨਾਂ ਦੇ ਅੱਜ ਨਤੀਜੇ ਵੀ ਅਸੀਂ ਦੇਖ ਰਹੇ ਹਾਂ। ਪਹਿਲਾਂ ਕਿਸਾਨ ਕੋਈ ਦਵਾਈ ਰੇਹ ਸਪਰੇਅ ਵਰਤਦਾ ਨਹੀਂ ਸੀ, ਉਨੀਆਂ ਬਿਮਾਰੀਆਂ ਵੀ ਨਹੀਂ ਸੀਗੀਆਂ, ਅੱਜ ਬਿਮਾਰੀਆਂ ਵੀ ਬਹੁਤ ਨੇ।
ਇਹ ਬਿਮਾਰੀਆਂ ਐ ਹੋ ਗਈਆਂ ਨਾ, ਫਿਰ ਹੁਣ ਜਾਗਦੇ ਯੂਰੀਆ ਚੱਲ ਪਿਆ, ਹੋਰ ਫਸਲਾਂ ਦੇ ਉੱਪਰ ਸਾਡੀਆਂ ਸਪਰੇਹਾਂ ਹੋਣ ਲੱਗ ਗਈਆਂ।
ਹੂੰ ਹੂੰ
ਇਸ ਕਰਕੇ ਪਹਿਲਾਂ ਤਾਂ ਸਪਰੇਅ ਨਹੀਂ ਹੁੰਦੀ, ਨਰਮੇ ਨੂੰ ਸਪਰੇਅ ਕੋਈ ਨਹੀਂ ਤੀ, ਮੱਕੀ ਦੀ ਕੋਈ ਸਪਰੇਅ ਨਹੀਂ ਤੀ, ਮਿਰਚਾਂ ਤੇ ਕੋਈ ਸਪਰੇਅ ਨਹੀਂ ਤੀ, ਕਿਸੇ ਚੀਜ਼ ਤੇ ਕੋਈ ਸਪਰੇਅ ਨਹੀਂ ਤੀ।
ਹੂੰ ਇਹ ਬਿਮਾਰੀਆਂ ਸਪਰੇਹਾਂ ਦਾ ਕਾਰਨ ਮੰਨਦੇ ਹੋ?
ਹਾਂ, ਬਿਮਾਰੀਆਂ ਦਾ ਕਾਰਨ ਹੈ, ਹੋਰ ਕੀ ਹੈ। ਜਦ ਸਾਡੇ ਖਾਣ ਜੋਗਰੀ ਦਾ ਸਬਜ਼ੀ ਨਹੀਂ ਹੁੰਦੀ ਹੈਗੀ ਜੇ ਸਪਰੇਅ ਨਹੀਂ ਕਰਦੇ।
ਜੀ ਹੂੰ ਤੇ ਹੁਣ ਉਹਨਾਂ ਨੇ ਕਿਹਾ ਹੈ ਕਿ ਗੰਨਾ ਵੀ ਤੁਸੀਂ ਆਪਣੇ ਖਾਣ ਜੋਗਾ ਆਪਣੇ ਘਰ ਬੀਜੋ। ਬਹੁਤ ਸਾਰੇ ਕਿਸਾਨਾਂ ਦੇ ਖੇਤ ਤਾਂ ਹੈਗੇ ਨੇ ਪਰ ਖੇਤਾਂ 'ਚ ਗੰਨਾ ਨਹੀਂ ਹੈਗਾ, ਉਹਦੇ ਬਾਰੇ ਕੀ ਕਹੇਂਗੇ?
ਉਹ ਮੈਂ ਤਾਂ ਆਪ ਕਹਿੰਦਾ ਵੀ ਪੰਜ ਸੱਤ ਬਿਸਵੇ ਥਾਂ ਬੀਜੋ, ਆਪਦੇ ਖਾਣ ਜੋਗਰਾ ਮਿੱਠਾ ਹੋ ਜਾਂਦਾ।
ਹੂੰ
ਹਰ ਇੱਕ ਕਿਸਾਨ ਨੂੰ ਬੀਜਣਾ ਚਾਹੀਦਾ ਗੰਨਾ।
ਹੂੰ
ਗੰਨੇ ਦੀ ਬਹੁਤ ਵਧੀਆ ਖੇਤੀ ਹੈ ਵੀ ਆਪਦਾ ਗੰਨਾ ਪੀੜੋ, ਚੀਨੀ ਦਾ ਪੈਂਡਾ ਛੱਡੋ, ਸੁੱਖ ਮਾਣੋ।
ਹੂੰ ਹੂੰ ਪਹਿਲਾਂ ਕਿਸ ਤਰ੍ਹਾਂ ਸੀ? ਪਹਿਲਾਂ ਵੀ ਦੁਕਾਨਾਂ ਤੇ ਜਾਂਦੇ ਸੀ ਕਿਸਾਨ ਇਸੇ ਤਰ੍ਹਾਂ ਝੋਲੇ ਚੱਕ ਕੇ ਉੱਥੋਂ ਭਰ ਕੇ ਲੈ ਕੇ ਆਉਂਦੇ ਸੀ, ਚੀਨੀ, ਚਾਹ ਪੱਤੀ, ਸਭ ਸਮਾਨ ਦੁਕਾਨਾਂ ਤੋਂ ਹੀ ਆਉਂਦਾ ਸੀ। ਪਹਿਲਾਂ ਕਿੱਥੋਂ ਆਉਂਦਾ ਸੀ?
ਚੀਨੀ ਤਾਂ ਆਏ ਗਏ ਵਾਸਤੇ ਹੁੰਦੀ ਸੀ, ਹੁਣ ਆਏ ਗਏ ਵਾਸਤੇ ਗੁੜ ਦੀ ਚਾਹ।
ਹਾਂ, ਆਏ ਗਏ ਵਾਸਤੇ ਗੁੜ ਦੀ ਚਾਹ,
ਆਏ ਗਏ ਵਾਸਤੇ ਗੁੜ ਦੀ ਚਾਹ।
ਹੂੰ
ਪਹਿਲਾਂ ਹੁੰਦੀ ਸੀ ਚੀਨੀ ਦੀ ਚਾਹ।
ਹੂੰ
ਜ਼ਮਾਨਾ ਪਲਟ ਗਿਆ, ਪਲਟ ਗਿਆ ਜ਼ਮਾਨਾ, ਉਲਟ ਗਿਆ।
ਹੂੰ ਫਿਰ ਕੋਈ ਕਵਿਤਾ ਕਵਿਤਾ ਨਹੀਂ ਤੁਸੀਂ ਕਵਿਸ਼ਰੀ ਵੀ ਕਰਦੇ ਰਹੇ ਹੋ ਬਣਾਈ ਹੈ?
ਹੁਣ ਦੇ
ਜ਼ਮਾਨਾ ਉਲਟ ਗਿਆ। ਤੇ ਸੋ ਬਜ਼ੁਰਗ ਨੇ ਕਹਿੰਦੇ ਜ਼ਮਾਨਾ ਬਦਲ ਗਿਆ। ਚੌਧਰੀ ਸਾਹਿਬ, ਹੋਰ ਕਿੱਦਾਂ ਦੇ ਉਪਰਾਲੇ ਨੇ ਜਿਹੜੇ ਕਿੰਨੇ ਪਿੰਡਾਂ 'ਚ ਜਾਂ ਪੂਰੇ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਵੀ ਇਹ ਚੱਲਦੇ ਨੇ?
ਅਸੀਂ ਜਿਹੜਾ ਟੋਟਲ ਛੇ ਜ਼ਿਲ੍ਹਿਆਂ 'ਚ ਕੰਮ ਕਰ ਰਹੇ ਹਾਂ ਜਿਹੜੀ ਸਾਡੀ ਸੰਸਥਾ ਹੈ, ਅਤੇ ਇਸ ਤੋਂ ਇਲਾਵਾ ਅਸੀਂ ਪਟਿਆਲਾ ਦੀ ਗੱਲ ਕਰ ਲਈਏ ਤਾਂ ਪਟਿਆਲਾ 'ਚ ਅਸੀਂ ਪੰਜ ਸੌ ਨੱਬੇ ਪਿੰਡਾਂ ਦੇ ਵਿੱਚ ਕੰਮ ਕਰ ਰਹੇ ਹਾਂ।
ਜੀ ਜੀ ਜੀ, ਧੰਨਵਾਦ ਜੀ ਸਮਾਂ ਦੇਣ ਲਈ।
ਹਾਂਜੀ
ਸੋ ਇਹ ਸੀ ਸਮਾਜ ਸੇਵੀ ਸੰਸਥਾ ਜੋ ਕਿਸਾਨਾਂ ਨੂੰ ਅਵੇਅਰ ਕਰ ਰਹੇ ਨੇ। ਸੋ ਕਿਸਾਨ ਇਸ ਤੇ ਕਿੰਨਾ ਅਮਲ ਕਰਦੇ ਨੇ ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਕਿਸਾਨ ਕਹਿ ਤਾਂ ਰਹੇ ਨੇ ਕਿ ਜੋ ਗੱਲਾਂ ਦੱਸੀਆਂ ਨੇ ਉਹ ਕਿਸਾਨਾਂ ਲਈ ਲਾਹੇਵੰਦ ਨੇ। ਆਉਣ ਵਾਲਾ ਸਮਾਂ ਹੈ ਜਿਹੜਾ, ਜੇ ਉਹਦੇ ਇਹ ਗੱਲਾਂ ਤੇ ਅਮਲ ਕੀਤਾ ਜਾਵੇ ਤਾਂ ਕਿਸਾਨੀ ਆ ਜਿਹੜੀ ਉਹ ਲਾਹੇਵੰਦ ਧੰਦਾ ਇਹ ਹੋ ਸਕਦੀ ਆ ਅਤੇ ਬਿਮਾਰੀਆਂ ਤੋਂ ਵੀ ਬਚਿਆ ਜਾ ਸਕਦਾ ਹੈ। ਫਿਲਹਾਲ ਕਿਸਾਨ ਕਿੰਨੀ ਗੌਰ ਕਰਦੇ ਨੇ ਇਹ ਗੱਲਾਂ ਤੇ ਤਾਂ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਗੁਰਦੀਪ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ ਪਾਸੋਂ।